ਥੋੜੀ ਗਰਾਊਂਡ ਆਪਾਂ ਕਲੀਅਰ ਰੱਖਣੀ ਹੈ। ਲਓ ਸਾਹਮਣੇ
ਜਿਨ੍ਹਾਂ ਭਰਾਵਾਂ ਦੀ ਗਰਾਊਂਡ ਦੇ ਵਿੱਚ ਕੋਈ ਡਿਊਟੀ ਨਹੀਂ ਸੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਉਹ ਗਰਾਊਂਡ ਕਲੀਅਰ ਕਰ ਦੇਣ। ਭਾਈ ਲੱਡੂ ਵਾਲਾ ਜੁਗਨੂ,
ਏ ਜੁਗਨੂ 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 ਲੱਡੂ ਵਾਲਾ ਜੁਗਨੂ ਜੁਗਨੂ ਤੇ ਕਾਕਾ, ਕਾਕਾ ਤੇ ਜੁਗਨੂ ਐ ਚਿੰਬੜ ਗਿਆ ਜਿਵੇਂ ਐਨਾ ਕੌਂਡਾ ਚਿੰਬੜਦਾ ਹੁੰਦਾ ਹੈ। ਆਹ ਲਪੇਟੇ ਵੱਜੇ ਹੋਏ ਐ, ਬੀਤਦਾ ਸਮਾਂ ਲੱਗਦਾ ਯੋਰ ਜੁਗਨੂ ਛਾ ਗਿਆ।
ਕਿਆ ਬਾਤ ਹੈ ਵੀ ਮਾਪਿਆਂ ਨੇ ਨਾਮ ਜੁਗਨੂ ਰੱਖਿਆ, ਪਰ ਜੁਗਨੂ ਕਹਿੰਦਾ ਮੈਂ ਸੂਰਜ ਬਣਨਾ ਏ, ਜਿਹਨੂੰ ਲੋਕ ਸਲਾਮ
ਆਪਣੇ ਭਤੀਜ ਦਾ ਸਨਮਾਨ ਸਰਦਾਰ ਸਤਨਾਮ ਸਿੰਘ ਭੁੱਲਰ ਕੈਨੇਡਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਛੱਬੇ ਕੋਟਲੀ ਵਾਲੇ ਦਾ ਵੱਡਾ ਸਨਮਾਨ, ਬੋਲੇ ਸੋਨਹਾ। ਆ ਵੀ ਕਾਕਾ ਨਾਗਲੇ ਵਾਲਿਆ, ਹਾਂ ਸਾਹਮਣੇ ਬ੍ਰਦਰ ਚੱਕ ਮਾਈਕ ਤੇ
ਬੋਲੇ ਸੋਨਹਾ।
ਅੱਜ ਆਪਾਂ ਆਏ ਜੀ ਪਿੰਡ ਚੇਲੇ, ਠੀਕ ਹੈ, ਜ਼ਿਲ੍ਹਾ ਤਰਨਤਾਰਨ। ਸਿੰਗਰ ਜਿਹੜਾ ਸਰਜੀਤ ਭੁੱਲਰ, ਉਹਦੇ ਪਿੰਡ ਆਪਾਂ ਆਏ ਸਰਜੀਤ ਭੁੱਲਰ।
ਸਰੀ ਭੁੱਲਰ ਦਾ ਪਿੰਡ ਹੈ, ਬਾਬੇ ਗੁੱਗਾ ਪੀਰ ਦਾ ਮੇਲਾ,
ਹਾਂ, ਗੁੱਗਾ ਪੀਰ ਦਾ ਮੇਲਾ ਹੈ। ਤੇ ਇੱਕ ਪਾਸੇ ਟੀਮ ਹੈਗੀ ਆ ਖੀਰਾਂ ਵਾਲੀ, ਗੱਗੀ ਖੀਰਾਂ ਵਾਲੀ ਆ, ਤੇ ਇੱਕ ਪਾਸੇ ਆਪਣੀ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ।
ਗੱਗੀ ਖੀਰਾਂ ਵਾਲੀ ਆ, ਦੂਜੇ ਪਾਸੇ ਆਪਣੀ ਬਾਬਾ ਆਤਮਾ ਆ।
ਤੇ ਸੁਪਰਸਟਾਰ ਪਲੇਅਰ ਪਹੁੰਚੇ ਆ, ਕਾਕਾ ਢੋਟੀਆਂ ਤੇ ਇੱਧਰ ਪਲੇਅਰ ਸਾਰੇ ਤੇ ਹਾਂ ਹਾਂ, ਸਾਰੇ ਪਲੇਅਰ ਚੋਟੀ ਦੇ, ਤੇ ਵਧੀਆ ਮੈਚ ਹੋ ਗਿਆ।
ਆ ਸਾਰੇ ਤਿਆਰ ਹੋਣ ਪਲੇਅਰ ਸਾਹਿਬ, ਕਾਕਾ ਢੋਟੇ ਵਾਲਾ, ਕਾਕਾ ਨੰਗਲੇ ਵਾਲਾ, ਹਰਵਿੰਦਰ ਆ।
ਬਾਕੀ ਮੌਸਮ ਚਲੋ ਵਧੀਆ ਹੋ ਗਿਆ।
ਬਾਰਿਸ਼ ਹੋ ਚੁੱਕੀ ਇੱਕ ਵਾਰੀ, ਚਲੋ ਟਾਈਮ ਦੇ ਦਿੱਤਾ ਫੇਰ ਮਾਲਕ ਨੇ, ਤੇ ਹੋਊਗਾ ਮੈਚ, ਕੋਈ ਚੱਕਰ ਨਹੀਂ, ਸਾਰੀ ਹੈ।
ਹਾਂ ਹਾਂ, ਟਾਈਮ ਦੇ ਵਧੀਆ। ਬੱਦਲ ਬੜਾ ਇਸ ਤਰ੍ਹਾਂ ਪਹਿਲਾਂ ਨਾ
ਬੱਦਲ ਹੈ ਹੀ ਕਈਆਂ ਥਾਂ ਜ਼ਿਆਦਾ ਪੈ ਗਿਆ ਹੋਣਾ।
ਹੋ ਸਕਦਾ ਜੀ ਪਿਆ ਹੋਵੇ।
ਚਲੋ ਵਧੀਆ, ਠੰਡਾ ਹੋ ਗਿਆ ਤਾਂ
ਬਾਕੀ ਮੈਚ ਵਧੀਆ ਹੋਊਗਾ।
ਉਹ ਮੈਚ ਵਧੀਆ ਹੋਊਗਾ। ਮੈਚ
ਅੱਜ ਇੱਥੇ ਮੈਂ ਇਹ ਨਹੀਂ ਯਾਰ ਖੜਾ ਲੈ ਸਰਜੀਤ। ਚਲੋ ਚਲੋ, ਛੇਤੀ ਕਰੋ, ਟਾਈਮ ਹੋ ਗਿਆ ਹੈ।
ਟਾਈਮ ਹੋ ਗਿਆ, ਬਸ ਚੱਲੇ ਗਰਾਊਂਡ ਚ ਹੁਣ ਕੇ
ਟਾਈਮ ਹੋ ਗਿਆ, ਉਧਰ ਬੱਦਲਵਾਈ ਬੜੀ ਆ।
ਕਣੀਆਂ ਨੇ ਪਈ ਜਾਂਦੀਆਂ ਮਾੜੀਆਂ ਮਾੜੀਆਂ ਨੇ।
ਹੂੰ।
ਕੱਬੇ ਲਿਆ ਗੱਡੀ ਮੋੜੋ।
ਤੇਰੇ ਕੀ ਹਾਲ ਆ? ਕਾਇਮ ਠੀਕ ਠਾਕ ਆ?
ਚੇਲੇ ਪਿੰਡ ਦਾ ਨਾਮ ਵਿਸ਼ਵ ਦੇ ਕੋਨੇ-ਕੋਨੇ ਦੇ ਵਿੱਚ ਜਿਨ੍ਹਾਂ ਨੇ ਪਹੁੰਚਾਇਆ, ਜਿੱਥੇ ਜਿੱਥੇ ਪੰਜਾਬੀ ਵਸਦੇ ਐ ਤੇ ਸੱਭਿਆਚਾਰਕ ਗੀਤ ਸੁਣਦੇ ਐ, ਇੱਕ ਵੱਡੀ ਤਾੜੀ ਮਹਾਨ ਫਨਕਾਰ ਸੁਰਜੀਤ ਭੁੱਲਰ ਦੇ ਲਈ ਮਾਰ ਦਿਓ। ਤੁਹਾਡਾ ਆਪਣਾ ਇਸ ਇਲਾਕੇ ਦਾ ਮਹਾਨ ਸਿੰਗਰ ਬਣਿਆ।
ਕਿ ਮਾਰ ਭਾਗ ਸਿਆ ਗੇੜਾ ਤੋਂ ਸ਼ੁਰੂਆਤ ਕਰਨ ਵਾਲਾ ਉਹ ਦੁਨੀਆ ਦਾ ਮਹਾਨ ਕਲਾਕਾਰ ਇਸ ਧਰਤੀ ਦਾ ਇਸ ਨਗਰ ਦਾ ਜਾਇਆ ਹੈ।
ਇਹਦਾ ਮਾਣ ਹੈ, ਖੀਰਾਂ ਵਾਲੀ ਪਿੰਡ ਹੈ। ਬੁਲਟ ਸਿੰਘ ਫਤਿਹ ਸਾਂਝੀ ਕਰ ਦੁਨੀਆ ਦੇ ਨਾਲ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਆਓ ਬੁਲਟ ਖੀਰਾਵਾਲ ਅੱਜ ਵਿਸ਼ੇਸ਼ ਤੌਰ ਤੇ ਚੱਲ ਕੇ ਆਇਆ ਹੈ। ਵੱਡੀਆਂ ਗੱਲਾਂ ਹੁੰਦੀਆਂ ਇਸ ਨੌਜਵਾਨ ਦੀ। ਸਵਾਲ ਮੋਟਰਸਾਈਕਲ ਦੇ ਨਾਲ ਹੋਇਆ ਹੈ ਤੇ ਛੱਬੇ ਕੋਟਲੀ ਵਾਲੇ ਦਾ ਸਤਨਾਮ ਸਿੰਘ ਜੀ ਕੈਨੇਡਾ ਪਰਿਵਾਰ ਵੱਲੋਂ ਅੱਜ ਕਹਿੰਦੇ ਵੱਡੇ ਪੱਧਰ ਤੇ ਵੱਡਾ ਸਨਮਾਨ 5100 ਰੁਪਏ ਦੀ ਨਗਦ ਰਾਸ਼ੀ ਦੇ ਨਾਲ।
ਤੇ ਮੈਂ ਉਹ ਬੇਨਤੀ ਕਰਦਾ ਮਾਨ ਸਨਮਾਨ ਹੁਣ ਆਪਾਂ ਕਰ ਵੀ ਲਈਏ।
ਸ਼ਬੇ ਆ ਵੀ ਨੌਜਵਾਨਾਂ, ਮੈਂ ਪ੍ਰਭ ਵੀਰ ਉਹਨਾਂ ਨੂੰ ਬੇਨਤੀ ਕਰਾਂਗਾ ਇਸ ਮਾਨ ਸਨਮਾਨ ਦੇ ਵਿੱਚ ਸ਼ਾਮਲ ਹੋਣਗੇ, ਜਿਹੜਾ ਮਾਨ ਸਨਮਾਨ ਸਤਨਾਮ ਭੁੱਲਰ ਕੈਨੇਡਾ ਵੱਲੋਂ 5100 ਤੇ ਕੱਪ ਦੇ ਨਾਲ ਕੀਤਾ ਜਾਣਾ। ਲੇਟ ਆਪਾਂ ਪਹਿਲਾਂ ਹੀ ਬਹੁਤ ਹੈ, ਤੇ ਇਸ ਕਰਕੇ ਜਦ ਤੱਕ ਖਿਡਾਰੀ ਗਰਾਊਂਡ ਦੇ ਵਿੱਚ ਕੁਝ ਰਹਿੰਦੇ ਖਿਡਾਰੀ ਨਹੀਂ ਆਉਂਦੇ, ਤੇ ਜਿਹੜਾ ਕੰਮ ਬਾਅਦ ਵਿੱਚ ਆਪਾਂ ਕਰਨਾ ਉਹ ਆਪਾਂ ਪਹਿਲਾਂ ਹੀ ਕਰ ਲਈਏ। ਸ਼ੱਬੇ ਦਾ ਮਾਨ ਸਨਮਾਨ ਹੋਣਾ ਹੈ, ਜਿਹੜਾ ਮਾਨ ਸਨਮਾਨ ਸਤਨਾਮ ਭੁੱਲਰ ਕੈਨੇਡਾ ਵਾਲੇ ਵੀਰ ਨੇ 5100 ਤੇ ਕੱਪ ਦੇਣਾ ਸਾਡੇ ਵੱਡੇ ਵੀਰ ਨੂੰ। ਕੋਟਲੀ ਵਾਲਾ ਇਸੇ ਇਲਾਕੇ ਦਾ, ਅਮਰਕੋਟ ਦਾ ਇਲਾਕਾ ਹੈ, ਵਲਟੋਹੇ ਦਾ ਇਲਾਕਾ ਹੈ, ਜਿਸ ਇਲਾਕੇ ਦੇ ਵਿੱਚ ਰੁਸਤਮਿੰਦ ਪਹਿਲਵਾਨ ਰਹਾਣਾ ਰਣੋ ਦੀ ਟੀਮ ਦੇ ਲਈ ਧਾਰੇ ਬੋਲਣ ਵਾਲਾ ਨੌਜਵਾਨ ਪਹਿਲੇ 1.5 ਪੁਆਇੰਟ ਦੀ ਕਬੱਡੀ ਪਾ ਰਿਹਾ ਹੈ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਹੁਣ ਦੇਖਦੇ ਹਾਂ ਟੈਕਨੀਕਲ ਨੰਬਰ ਜਿਹੜਾ ਨੌਜਵਾਨ ਜ਼ਿਲ੍ਹੇ ਦਾ ਕਾਕਾ ਹੈ, ਆਹ ਸੰਧਨੇ ਵਾਲਾ ਨੌਜਵਾਨ। ਦੇਖਦੇ ਹਾਂ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ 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 ਕਰਦਾ ਵਧਿਆ ਹੋਇਆ ਤੇ ਚਾਰ ਸਟਾਪਰਾਂ ਦੇ ਵਿੱਚੋਂ ਹੁਣ ਦੇਖਦੇ ਹਾਂ ਜਿਹੜੇ ਮੁੰਡੇ ਨੇ ਕੋਸ਼ਿਸ਼ ਕੀਤੀ ਹੈ, ਆਹ ਤਾਂ ਨਜ਼ਾਰਾ ਬਣ ਦਿੱਤਾ ਹੈ। ਜੱਫਾ ਕਿੱਦਾਂ ਦਾ ਲੱਗ ਰਿਹਾ ਮਾਝੇ ਲੋ, ਤਾੜੀਆਂ ਮਾਰ ਦੇਵੋ ਜ਼ੋਰਦਾਰ।
ਇਹ ਲੱਗਦਾ ਯੋਰ, ਵਾਹ ਵੀ ਨੌਜਵਾਨਾ, ਇਹ ਮੈਨੂੰ ਲੱਗਦਾ ਓਂਕਾਰ ਨਹੀਂ, ਇਹ ਨੌਜਵਾਨ ਸੁਖਮਾਣਾ ਹੈ। ਇਹ ਡੱਬ ਵਾਲੀ ਤੋਂ ਚੱਲ ਕੇ ਆਇਆ ਨੌਜਵਾਨ, ਇਹ ਡੱਬ ਵਾਲੀ ਤੋਂ ਚੱਲ ਕੇ ਆਇਆ ਹੈ। ਕਹਿੰਦੇ ਪੰਜਾਬ ਦਾ ਲਾਸਟ ਪਿੰਡ ਹੈ। ਮੁੰਨੇ ਦੀ ਕਬੱਡੀ ਪੈ ਗਈ ਹੈ, ਛੋਟੇ ਵੀਰ ਚੱਕ ਲਾ ਮਾਈਕ। ਤਲਵੰਡੀ ਚੌਧਰੀਆਂ
ਲਓ ਜਿਹੜੇ ਕਪੂਰਥਲੇ ਦਾ ਖਿਡਾਰੀ ਇਧਰਲੀ ਸਾਈਡ ਦੇਖਦੇ ਆ ਕਬੱਡੀ ਪਾ ਰਿਹਾ ਸੁਖਮਨ ਫੇਰ ਤਿਆਰ ਹੈ, ਇਹ ਮੇਲੇ ਲੁੱਟਦਾ, ਇਹ ਸਰਾ ਕਰਾਉਂਦਾ।
ਸਵਰਗੀਏ ਸਭਰਾ, ਉਹ ਮਹਾਨ ਆ ਖੇਡ ਕਬੱਡੀ ਦਾ ਬਾਬਾ ਬੋਹੜ, ਉਸ ਧਰਤੀ ਦਾ ਨੌਜਵਾਨ।
ਰਾਣਾ ਜੀ, ਜਦੋਂ ਸਰਜੀਤ ਭੁੱਲਰ ਸਾਹਿਬ ਜੀ ਸਟੇਜ ਤੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰ ਰਹੇ ਸਨ ਤਾਂ ਉਹਨਾਂ ਆਖਿਆ ਸਰਦਾਰ ਜੋਤਾ ਸਿੰਘ ਜੀ ਇਸੇ ਗਰਾਊਂਡ ਵਿੱਚ ਖੇਡ ਗਏ। ਲਓ ਟੱਟਾ ਪੰਡਾਲ ਦੋਨੇ ਵਾਲਾ, ਲਾਡੀ ਸਭਰਾਵਾਂ ਵਾਲਾ ਪੰਪ ਵੱਜ ਰਿਹਾ, ਇਹ ਬੱਲੇ ਬੱਲੇ ਹੁੰਦੀ ਹੋਈ ਆ ਜੱਫਾ, ਆ ਮੈਚ ਚੋਟੀ ਦਾ। ਕਿਉਂ ਵੀ ਮਾਝੇ ਲੋ ਕਿੱਦਾਂ ਦਾ ਮੈਚ ਲੱਗਦਾ, ਤਾੜੀਆਂ ਜ਼ੋਰਦਾਰ।
ਅੱਜ ਚੇਲੇ ਪਿੰਡ
ਭਿੜ ਦੇ ਵਿੱਚ ਮੈਦਾਨਾਂ ਦੇ ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ ਭਿੜ ਦੇ ਵਿੱਚ ਮੈਦਾਨਾਂ ਦੇ ਆ ਪੈਂਦੀ ਹੋਈ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਲੱਗਦਾ ਹੋਇਆ ਜ਼ੋਰ। ਮੈਂ ਇੱਕ ਗੱਲ ਟੀਮਾਂ ਦੇ ਖਿਡਾਰੀਆਂ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ।
ਆਓ ਆਪਣੇ ਮੁਬਾਰਕ ਦੋਹਾਂ ਹੱਥਾਂ ਦੇ ਨਾਲ ਤਾੜੀਆਂ ਦੀਪਾ ਸਾਹਮਣੇ ਪਿੰਡ ਵਾਲਾ ਤੇ ਦੂਸਰੇ ਪਾਸੇ ਗੋਪੀ, ਗੋਪੀ ਦਾ ਸਭਰਾ ਪਿੰਡ ਹੈ। ਦੀਪਾ ਆਓ ਸਾਹਮਣੇ ਵਾਲਾ ਜਿਹੜੇ ਹੁਸ਼ਿਆਰਪੁਰ ਦੀ ਧਰਤੀ ਕਬੱਡੀ ਪਾਉਣ ਲਈ ਵੱਧ ਚੁੱਕਿਆ।
ਮਾਤਾ ਬਲਵੀਰ ਕੌਰ ਦਾ ਪੁੱਤਰ ਇਧਰਲੀ ਸਾਈਡ ਦੇਖਦੇ ਆ, ਦੇਸਰਾਂ ਵਾਲਾ ਰਾਜਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਤੇ ਚਾਰਾਂ ਦੇ ਵਿੱਚੋਂ ਦੇਖਦੇ ਆ ਆਹ ਨੌਜਵਾਨ ਨੇ ਕੋਸ਼ਿਸ਼ ਕੀਤੀ ਹੈ। ਲਹਾਣਾ ਸਿੰਘ ਵਾਲੇ ਦੀ ਧਰਤੀ ਦਾ ਨੌਜਵਾਨ, ਇਹ ਵਲਟੋਹੇ ਦੇ ਇਲਾਕੇ ਦਾ ਸੰਤੋਖ ਸਿੰਘ ਜੀ ਪਹਿਲਵਾਨ, ਉਹਨਾਂ ਦੇ ਏਰੀਏ ਦਾ ਨੌਜਵਾਨ ਕਬੱਡੀ ਪਾ ਰਿਹਾ ਚੀਤੇ ਵਰਗੀ।
ਇਹ ਹੁਸ਼ਿਆਰਪੁਰ ਤੋਂ ਚੱਲ ਕੇ ਆਇਆ ਹੈ, ਪਰ ਸਾਹਮਣੇ ਸੁਖਮਨ ਹੋ ਮੂਹਰੇ, ਇਹ ਟੱਕਰ ਚੋਟੀ ਦੀ ਸਾਹਮਣੇ ਕਹਿੰਦੇ ਸਾਜਣ ਗੰਡੀ। ਸਾਹਮਣੇ ਚਾਰ ਤਿਆਰ ਬਰ ਤਿਆਰ ਨੇ। ਸੋਨੀ ਭੰਡਾਲ ਦੋਨੇ ਵਾਲਾ ਲੱਗਿਆ ਹੋਇਆ ਹੈ। ਗੋਪੀ ਵਰਗੇ, ਦੀਪੇ ਵਰਗੇ ਦੋ ਸਕਿਆ ਭਰਾਵਾਂ ਦੀ ਜੋੜੀ, ਜੱਡਾ ਭੰਡਾਲ ਤੇ ਗੋਪੀ ਭੰਡਾਲ। ਪਰ ਆਓ ਸਾਹਮਣੇ ਦੀਪਾ ਫੇਰ ਸਾਹਮਣੇ।
ਕੌਡੀ ਤੇ ਕਪੂਰਥਲਾ ਚੀਜ਼ਾਂ ਨਹੀਂ ਕੋਈ ਦੋ, ਕੌਡੀ ਤੇ ਕਪੂਰਥਲਾ ਚੀਜ਼ਾਂ ਨਹੀਂ ਕੋਈ ਦੋ। ਜਿਹੜੇ ਕਪੂਰਥਲੇ ਨੂੰ ਮਾਣ ਹੈ, ਤਲਵੰਡੀ ਚੌਧਰੀਆਂ ਵਾਲਾ ਇਧਰਲੀ ਸਾਈਡ ਮੁੰਨਾ, ਮੁੰਨਾ ਵਧਿਆ ਹੋਇਆ, ਪਰ ਫੇਰ ਉਹੀ, ਫੇਰ ਉਹੀ ਇਹ ਸਰਾ ਕਰਾਉਂਦਾ, ਇਹ ਬੱਲੇ ਬੱਲੇ ਕਰਵਾਉਂਦਾ। ਓਏ ਮਾੜੀ ਉੱਤੋਂ ਕੇ ਵਾਲਾ ਗਿੰਦਰ ਦਾ ਵੀ ਵਧੀਆ ਮੱਲ ਭਿੜਨੇ। ਇਧਰਲੀ ਸਾਈਡ ਦੇਖਦੇ ਆ ਮੱਖਣ।
ਜਿਵੇਂ ਆਹ ਰੇਡ ਪਾਈ ਹੈ ਮਨਜੀਤ ਬੀਟੂ, ਸਾਡੇ ਵੀਰ ਨੇ ਵੱਡੇ ਪਿਆਰ ਮਾਲੇ ਬੈਰੀਗੇਡ ਤੋਂ ਖੁਸ਼ ਹੋ ਕਰਕੇ ਭੇਜੇ, ਪਰ ਸਾਹਮਣੇ ਕਾਕਾ ਢੋਟੀਆਂ ਵਾਲਾ ਇੱਕ ਤਾੜੀ ਮਾਰਦੇ ਅੱਖਾਂ ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਗੋਪੀ ਕਬੱਡੀ ਪਾਵੇਗਾ ਜਿਵੇਂ 31 ਤਰੀਕ ਨੂੰ ਉੱਤੋਂ ਦੀ ਧਰਤੀ ਤੇ ਵੱਡੀਆਂ ਰੌਣਕਾਂ ਬਹਾਰਾਂ ਲੱਗਣਗੀਆਂ। 29 ਸਤੰਬਰ ਹੋਵੇਗੀ ਪੀਰ ਬਾਬਾ ਖੇਤਰਪਾਲ ਜੀ ਦਾ ਮੇਲਾ, ਵੱਡੀ ਸ਼ਾਨੋ ਸ਼ੌਕਤ ਦੇ ਨਾਲ ਗੱਲਾਂ ਚੱਲਣਗੀਆਂ। ਵੱਡੀ ਬੋਲ ਛੋਟੇ ਵੀਰ ਦੀ।
ਲਓ ਇਧਰਲੀ ਸਾਈਡ ਦੇਖਾਂਗੇ ਦੇਸਲੇ ਵਾਲੇ ਯਾਮੇ ਦਾ ਵੀਰ, ਯਾਮੇ ਦਾ ਵੀਰ, ਪਰ ਸਾਹਮਣੇ
ਕੋਟਲੀ ਵਸਾਵਾ ਸਿੰਘ ਪਿੰਡ ਹੈ ਨੌਜਵਾਨ ਦਾ। ਲੈ ਵੀ ਪ੍ਰਭ ਭੁੱਲਰ ਸਾਹਿਬ, ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਮੈਨੂੰ ਲੱਗਦਾ ਥੋੜੀ ਥੋੜੀਆਂ ਹਲਕਾ ਹਲਕੀ ਬੂੰਦਾ ਬੂੰਦੀ ਹੋ ਰਹੀ ਹੈ, ਪਰ ਸਾਹਮਣੇ ਮੁੰਡਾ ਸ਼ੱਬਾ ਕੋਟਲੀ ਪੱਟਾ ਵੀਰ ਗੱਲ ਕਰੂਗਾ।
ਲਾ ਪਵੀ ਸੰਗੋਜਲੇ ਦੀ ਦੇਖਦੇ ਆ, ਯੋਧੇ ਦੇ ਪੇਂਡੂ ਦੀ ਕਬੱਡੀ ਪੈ ਰਹੀ ਹੈ। ਹੁਣ ਸੁਖਮਨ ਵੀ ਰੈਡੀ ਹੈ ਤੇ ਜੁਗਨੂ ਵੀ ਤਿਆਰ ਹੈ। ਮੋਟਰਸਾਈਕਲ ਮਿਲਿਆ ਸਨਮਾਨ ਵਜੋਂ, ਪਰ ਚਾਰਾਂ ਦੇ ਵਿੱਚੋਂ ਸੁਖਮਨ ਇਹ ਕਹਿੰਦੇ ਕੱਲਾ ਹੀ ਬੱਲੇ ਬੱਲੇ ਕਰਵਾ ਜਾਂਦਾ ਹੈ। ਇਹ ਕੱਲਾ ਪਿੰਡ ਵਾਲੇ ਦੁੱਲੇ ਦੀ ਟੀਮ ਦੇ ਲਈ। ਲਓ ਦੇਖਦੇ ਆ, ਇਹ ਕਾਕਾ ਹੈ ਨਗਲੇ ਵਾਲਾ, ਇਹ ਜ਼ਿਲ੍ਹੇ ਬਠਿੰਡੇ ਦਾ ਖਿਡਾਰੀ ਹੈ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਦੀ ਟੀਮ ਦੇ ਲਈ ਇਹ ਮੁੰਡੇ ਨੇ ਧਾਵੇ।
ਥੋੜੀ ਗਰਾਊਂਡ ਆਪਾਂ ਕਲੀਅਰ ਰੱਖਣੀ ਹੈ। ਲਓ ਸਾਹਮਣੇ
ਜਿਨ੍ਹਾਂ ਭਰਾਵਾਂ ਦੀ ਗਰਾਊਂਡ ਦੇ ਵਿੱਚ ਕੋਈ ਡਿਊਟੀ ਨਹੀਂ ਸੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਉਹ ਗਰਾਊਂਡ ਕਲੀਅਰ ਕਰ ਦੇਣ। ਭਾਈ ਲੱਡੂ ਵਾਲਾ ਜੁਗਨੂ,
ਏ ਜੁਗਨੂ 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 ਲੱਡੂ ਵਾਲਾ ਜੁਗਨੂ, ਜੁਗਨੂ ਤੇ ਕਾਕਾ, ਕਾਕਾ ਤੇ ਜੁਗਨੂ ਐ ਚਿੰਬੜ ਗਿਆ ਜਿਵੇਂ ਐਨਾਕੋਂਡਾ ਚਿੰਬੜਦਾ ਹੁੰਦਾ ਹੈ। ਆਹ ਲਪੇਟੇ ਵੱਜੇ ਹੋਏ ਐ, ਬੀਤਦਾ ਸਮਾਂ ਲੱਗਦਾ ਯੋਰ ਜੁਗਨੂ ਛਾ ਗਿਆ।
ਕਿਆ ਬਾਤ ਹੈ ਵੀ ਮਾਪਿਆਂ ਨੇ ਨਾਮ ਜੁਗਨੂ ਰੱਖਿਆ, ਪਰ ਜੁਗਨੂ ਕਹਿੰਦਾ ਮੈਂ ਸੂਰਜ ਬਣਨਾ ਏ ਜਿਹਨੂੰ ਲੋਕ ਸਲਾਮ।
ਲਓ ਨੌਜਵਾਨ ਅਲੀ ਕਾ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਸਰਦਾਰ ਬਾਬਾ ਸਿੰਘ ਜੱਲੋਕੇ ਪਿੰਡ ਤੋਂ ਚੱਲ ਕੇ ਆਏ ਆ, ਬਹੁਤ ਵੱਡੇ ਪਿਆਰ ਗੁੱਗਾ ਯਾਰ ਪੀਰ ਜੀ ਨੂੰ ਯਾਦ ਕਰਕੇ ਵੱਡੇ ਪਿਆਰ ਭੇਜੇ ਆ। ਮੱਖਣ ਗੁੱਜਰ, ਮੱਖਣ ਗੁੱਜਰ ਤੇ ਹਰਵਿੰਦਰ ਦੇ ਦਰਮਿਆਨ ਸੁਪਰ ਸਟਾਰ ਖਿਡਾਰੀ ਉਸ ਧਰਤੀ ਨੇ ਪੈਦਾ ਕੀਤੇ ਆ। ਉਸੇ ਧਰਤੀ ਦਾ ਆ ਨੌਜਵਾਨ ਮੁੰਨਾ ਤਲਵੰਡੀ ਚੌਧਰੀਆਂ ਵਾਲਾ, ਇਹ ਕੈਨੇਡਾ ਵੀ ਖੇਡ ਕੇ ਆਇਆ। ਕਬੱਡੀ ਟੀਵੀ ਵਾਲੇ ਵੀਰ, ਆਹ ਬੂੰਦਾ ਬੂੰਦੀ ਹੋ ਰਹੀ ਹੈ ਤੇ ਬੜੀ ਮਿਹਨਤ ਦੇ ਨਾਲ ਆਪਣੇ ਕੈਮਰੇ ਵਿੱਚ ਕੈਦ ਕਰਕੇ ਆਹ ਖੇਡ ਮੇਲੇ ਨੂੰ ਦੁਨੀਆ ਵਿੱਚ ਦਰਸ਼ਨ।